ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਐਨਕਾਊਂਟਰ ਕੀਤਾ ਗਿਆ ਹੈ। ਮੁੱਠਭੇੜ ਦੇ ਦਰਮਿਆਨ ਦੋ ਵੱਡੇ ਬਦਮਾਸ਼ਾਂ ਨੂੰ ਦਬੋਚਿਆ ਗਿਆ। ਦਰਅਸਲ ਇਹਨਾਂ ਨੂੰ ਨਾਕੇਬੰਦੀ ਦੇ ਦਰਮਿਆਨ ਗ੍ਰਿਫਤਾਰ ਕੀਤਾ ਗਿਆ ਸੀ ਤੇ ਜਦੋਂ ਹਥਿਆਰਾਂ ਦਾ ਜ਼ਖੀਰਾ ਬਰਾਮਦ ਕਰਨ ਦੇ ਲਈ ਇਹਨਾਂ ਨੂੰ ਲਿਆਂਦਾ ਜਾਂਦਾ ਹੈ ਉਸ ਜਗ੍ਹਾ ਦੇ ਉੱਤੇ, ਤਾਂ ਇਹਨਾਂ ਬਦਮਾਸ਼ਾਂ ਦੇ ਵੱਲੋਂ ਜੋ ਹੈ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਜਵਾਬੀ ਕਾਰਵਾਈ ਜਲੰਧਰ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਹੈ ਤੇ ਇੱਕ ਬਦਮਾਸ਼ ਜ਼ਖਮੀ ਹੋਇਆ ਹੈ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ। ਤਾਂ ਵਿਦੇਸ਼ੀ ਹਥਿਆਰ ਜਿਹੜੇ ਆ ਬਰਾਮਦ ਕੀਤੇ ਗਏ ਨੇ, ਤਿੰਨ ਦੇ ਕਰੀਬ ਹਥਿਆਰ ਬਰਾਮਦ ਕੀਤੇ ਗਏ ਨੇ ਤੇ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਜਲੰਧਰ ਦੇ ਸੀਪੀ ਸਵਪਨ ਸ਼ਰਮਾ ਦੀ ਅਗਵਾਈ ਦੇ ਵਿੱਚ ਇਹ ਕਾਮਯਾਬੀ ਮਿਲੀ ਹੈ। ਦਰਅਸਲ ਨਾਕੇਬੰਦੀ ਦੇ ਦਰਮਿਆਨ ਇਹਨਾਂ ਬਦਮਾਸ਼ਾਂ ਨੂੰ, ਜੋ ਕਿ ਪੰਜਾਬ ਦਾ ਇੱਕ ਵੱਡਾ ਗੈਂਗ ਚਲਾਉਂਦੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਹਥਿਆਰਾਂ ਦਾ ਜ਼ਖੀਰਾ ਬਰਾਮਦ ਕਰਨ ਦੇ ਲਈ ਇਹਨਾਂ ਨੂੰ ਜਦੋਂ ਉਸ ਜਗ੍ਹਾ ਦੇ ਉੱਤੇ ਲਿਆਂਦਾ ਜਾਂਦਾ ਹੈ ਤਾਂ ਇਹਨਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਜਵਾਬੀ ਕਾਰਵਾਈ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਵੀ ਕੀਤੀ ਜਾਂਦੀ ਹੈ ਤੇ ਇਸ ਘਟਨਾਕ੍ਰਮ ਦੇ ਵਿੱਚ ਇੱਕ ਬਦਮਾਸ਼ ਜ਼ਖਮੀ ਹੁੰਦਾ ਹੈ। ਤੇ ਜੇਕਰ ਇਹਨਾਂ ਦੇ ਗੱਲ ਕੀਤੀ ਜਾਵੇ ਕਿ ਆਖਿਰਕਾਰ ਇਹਨਾਂ ਬਦਮਾਸ਼ਾਂ ਦੇ ਉੱਤੇ ਤਕਰੀਬਨ 16 ਪਰਚੇ ਦਰਜ ਨੇ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪਰਚੇ ਦਰਜ ਨੇ, ਪਰ ਜਲੰਧਰ ਦੇ ਵਿੱਚ ਕੋਈ ਪਰਚਾ ਇਹਨਾਂ ਦੇ ਖਿਲਾਫ ਨਹੀਂ ਦਰਜ ਸੀ। ਪਰ ਨਾਕੇਬੰਦੀ ਦੇ ਦਰਮਿਆਨ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਫਿਰ ਹਥਿਆਰ ਬਰਾਮਦ ਕਰਨ ਦੇ ਲਈ ਜਦੋਂ ਇਹਨਾਂ ਨੂੰ ਉਸ ਜਗ੍ਹਾ ਦੇ ਉੱਤੇ ਲਿਆਂਦਾ ਜਾਂਦਾ ਹੈ ਤਾਂ ਇਹਨਾਂ ਦੇ ਵੱਲੋਂ ਮੌਕਾ ਵੇਖ ਕੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਜਵਾਬੀ ਕਾਰਵਾਈ ਜਲੰਧਰ ਪੁਲਿਸ ਦੇ ਵੱਲੋਂ ਵੀ ਕੀਤੀ ਜਾਂਦੀ ਹੈ ਤੇ ਅਜਿਹੇ ਦੇ ਵਿੱਚ ਇਹਨਾਂ ਦੋਵੇਂ ਗੁਰਗਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਹਾਲਾਂਕਿ ਇੱਕ ਗੁਰਗਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ। ਇਹਨਾਂ ਦੇ ਕੋਲੋਂ ਵਿਦੇਸ਼ੀ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਹੋਰ ਇਸ ਗੈਂਗ ਦੇ ਨਾਲ ਕੌਣ-ਕੌਣ ਜੁੜਿਆ ਹੋਇਆ ਹੈ, ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ। ਤਾਂ ਜਲੰਧਰ ਪੁਲਿਸ ਦਾ ਇਹ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਹੈ ਸੀਪੀ ਸਵਪਨ ਸ਼ਰਮਾ ਦੀ ਅਗਵਾਈ ਦੇ ਵਿੱਚ ਕਿ ਕੁਝ ਦਿਨਾਂ ਦੇ ਦਰਮਿਆਨ ਜਲੰਧਰ ਦੇ ਵਿੱਚ ਸਮਾਜ ਵਿਰੋਧੀ ਅਨਸਰਾਂ ਦਾ ਖਾਤਮਾ ਕਰਨ ਦੇ ਲਈ ਇਹ ਦੂਜੀ ਵੱਡੀ ਕਾਰਵਾਈ ਕੀਤੀ ਗਈ ਹੈ ਸੀਪੀ ਸਵਪਨ ਸ਼ਰਮਾ ਦੀ ਅਗਵਾਈ ਦੇ ਵਿੱਚ।
ਇਹ ਦੋ ਬਿਸ਼ਨੋਈ ਦੇ ਐਲਬੀ ਗੈਂਗ ਦੇ ਨਾਲ ਦੇ ਬੰਦੇ ਸੀਗੇ, ਬਿੰਨੀ ਗੁੱਜਰ ਦੇ ਵੀ ਇਨ ਟੱਚ ਸੀਗੇ। ਕਾਫੀ ਟਾਈਮ ਜੇਲ੍ਹ ਚ ਰਹੇ, 16 ਪਰਚੇ ਇਹਨਾਂ ਤੇ ਦਰਜ ਹੈ, ਡਬਲ ਮਰਡਰ ਵੀ ਹੈ, ਅਟੈਂਪਟ ਟੂ ਮਰਡਰ, ਐਕਸਟੋਰਸ਼ਨ। ਤੇ 2-3 ਸਾਲ ਤੋਂ ਬਿਸ਼ਨੋਈ ਦੇ ਮੈਂਬਰਸ ਨਾਲ, ਬਿਸ਼ਨੋਈ ਨਾਲ ਸੰਪਰਕ ਕਰਕੇ ਐਕਸਟੋਰਸ਼ਨ ਕਰਦੇ ਸੀਗੇ ਤੇ ਇਨਫੋਰਮੇਸ਼ਨ ਸੀਗੀ ਸਾਡੇ ਕੋਲ ਤੇ ਪੁਲਿਸ ਤੇ ਫਾਇਰਿੰਗ ਕੀਤੀ ਇਹਨਾਂ ਨੇ। ਤੇ ਇੱਥੇ ਇਹਨਾਂ ਨੇ ਵੈਪਨ ਛੁਪਾਏ ਹੋਏ ਸੀਗੇ, ਵੈਪਨ ਛੁਪਾਏ ਹੋਏ ਸੀ, ਸੋਫਿਸਟੀਕੇਟਿਡ ਵੈਪਨਸ ਹੈ।
ਸਰ, ਇੱਥੇ ਕੀ ਕਰ ਰਹੇ ਸੀ ਵੈਸੇ ਇਹ ਲੋਕ? ਵੈਪਨ ਛੁਪਾਏ ਸੀ।
ਤਿੰਨ ਵੈਪਨ ਰਿਕਵਰ ਹੋਏ ਹੈ। ਇੱਕ 30 ਬੋਰ ਦਾ ਹੈ, ਇੱਕ ਰਿਵਾਲਵਰ ਹੈ, ਇਹ ਜਰਮਨੀ ਮੇਡ ਹੈ, ਤੇ ਜਿਹੜਾ ਸਟਾਰ ਪਿਸਟਲ ਉਹ ਚਾਈਨਾ ਮੇਡ ਹੈ। ਤੇ ਵੈਪਨ ਵੀ ਰਿਕਵਰ ਹੋਏ ਹੈ। ਇੱਕ ਬੰਦੇ ਨੂੰ ਗੋਲੀ ਲੱਗੀ ਹੈ ਤੇ ਇਹਨਾਂ ਨੂੰ ਸਿਵਲ ਹਸਪੀਟਲ ਭੇਜਤਾ ਹੈ।
ਸਰ, ਵਹੀਕਲ।
ਸਰ, ਥੋੜਾ ਬਰੀਫ ਕਰ ਦਿਓ ਕਿ ਸਵੇਰੇ ਕਿੱਦਾਂ ਪੁਲਿਸ ਨੂੰ ਪਤਾ ਲੱਗਦਾ ਹੈ ਤੇ ਪੁਲਿਸ।
ਨਹੀਂ, ਸਵੇਰੇ ਨਹੀਂ, ਬੰਦੇ ਗ੍ਰਿਫਤਾਰ ਪਹਿਲਾਂ ਕੀਤੇ, ਅਰੈਸਟਡ ਸੀਗੇ।
ਅੱਛਾ, ਅਰੈਸਟਡ ਸੀਗੇ ਪਹਿਲਾਂ।
ਅੱਛਾ, ਇਹ ਹਥਿਆਰ ਤੁਸੀਂ ਲੈਣ ਆਏ ਸੀ ਇੱਥੋਂ?
ਜੀ, ਤੇ ਹਥਿਆਰ ਇਹਨਾਂ ਨੇ ਇਸ ਤਰ੍ਹਾਂ ਦੇ ਛੁਪਾਏ ਹੋਏ ਸੀਗੇ, ਇਹਨਾਂ ਨੇ ਇਮੀਡੀਏਟਲੀ ਪੁਲਿਸ ਪਾਰਟੀ ਤੇ ਫਾਇਰ ਕਰਤਾ।
ਸਰ, ਕਿੰਨੇ ਫਾਇਰ ਕੀਤੇ ਇਹਨਾਂ ਨੇ?
ਵੈਪਨ ਲੋਡਡ ਸੀਗੇ, ਕੋਈ ਚਾਰ ਫਾਇਰ ਕੀਤੇ ਇਹਨਾਂ ਨੇ।
ਤੇ ਕਿਸੇ ਪੁਲਿਸ ਮੁਲਾਜ਼ਮ ਵੀ ਘਾਇਲ ਹੋਇਆ ਇੱਥੇ?
ਨਹੀਂ, ਲੱਗੀ।
ਤੇ ਮੁੰਡੇ ਦੇ ਕਿੱਥੇ ਲੱਗੇ ਸਰ, ਦੋਸ਼ੀਆਂ ਦੇ?
ਇਹਨਾਂ ਦੇ ਇੱਕ ਇੱਕ ਦੀ ਲੱਤ ਤੇ ਗੋਲੀ ਲੱਗੀ, ਇੱਕ
ਸਰ,
ਤੇ ਦੂਸਰੇ ਦੂਸਰਾ ਠੀਕ ਹੈ।
ਘੁੱਟਨੇ ਤੇ। ਨਹੀਂ, ਦੂਸਰੇ ਬਚਾਅ ਹੈ।
ਸਰ, ਕਿਹੜੇ ਕੇਸ 'ਚ ਇਹਨਾਂ ਨੂੰ ਅਰੈਸਟ ਕੀਤਾ ਸੀ ਰੀਸੈਂਟ ਤੁਸੀਂ?
ਦੋ ਕੇਸਿਸ ਸੀਗੇ ਰੀਸੈਂਟ ਜੀ।
ਓਕੇ।
ਤੇ ਇਹਨਾਂ ਦੇ ਜਿਹੜੇ 16 ਪਰਚੇ ਦਰਜ ਹੈ, ਉਹ 6 ਅਲੱਗ-ਅਲੱਗ ਡਿਸਟ੍ਰਿਕਟ 'ਚ ਪਿਛਲੇ 5-6 ਸਾਲ ਦੇ ਪਰਚੇ ਦਰਜ ਹੈ।
ਆਪਣੇ ਕੋਲ ਇੱਥੇ ਜਲੰਧਰ 'ਚ ਕੋਈ ਕ੍ਰਾਈਮ ਕੀਤਾ ਸੀ ਜਾਂ ਫਿਰ ਆਪਾਂ ਨਾਕਾਬੰਦੀ ਦੌਰਾਨ?
ਨਹੀਂ, ਜਲੰਧਰ 'ਚ ਕ੍ਰਾਈਮ ਨਹੀਂ ਕੀਤਾ ਨਾ ਕਿ ਹਾਂ, ਨਹੀਂ, ਜਲੰਧਰ ਕ੍ਰਾਈਮ ਨਹੀਂ ਕੀਤਾ।
ਉੱਦਾਂ ਹੀ ਫੜੇ ਆ, ਮਤਲਬ ਨਾਕਾਬੰਦੀ ਦੌਰਾਨ ਆਏ ਸੀਗੇ।
ਜੀ। ਜੀ।